ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਕਿਵੇਂ, ਠੀਕ ਆ ਸਾਰੇ? ਤੇ ਵਾਹਿਗੁਰੂ ਮੂਹਰੇ ਅਰਦਾਸ ਆ ਵੀ ਮੀਂਹ ਹੋਰ ਨਾ ਆਉਣ, ਬਹੁਤ ਜ਼ਿਆਦਾ ਨੁਕਸਾਨ ਹੋਈ ਜਾਂਦਾ। ਸਾਡੇ ਪਿੰਡ ਹੀ ਢੀਮਾਂਵਾਲੀ ਵਿੱਚ ਹੀ ਆ ਬਾਈ ਆਂਦਾ ਛੱਪੜ ਕੋਲੇ ਘਰ ਆ, ਤੇ ਵੇਖੋ ਇੰਨਾ ਜ਼ਿਆਦਾ ਇਹਨਾਂ ਦਾ ਬੁਰਾ ਹਾਲ ਹੋ ਚੁੱਕਿਆ ਬਈ ਇਹਨਾਂ ਦੇ ਘਰਾਂ 'ਚ ਪਾਣੀ ਵੜ ਗਿਆ। ਤੇ ਹੁਣ ਨਾ ਇੱਥੇ ਕੋਈ ਕੋਈ ਨੁਮਾਇੰਦਾ ਆਪਣੇ ਪਿੰਡ ਦਾ ਵੀ ਨਹੀਂ ਕੋਈ ਬੰਦਾ ਪਹੁੰਚਿਆ ਇੱਥੇ, ਵੀ ਜਿਹੜੇ ਮੇਨ ਮੇਨ ਜਿਹੜੇ ਬਣੇ ਸੀਗੇ, ਕੋਈ ਨਹੀਂ ਆਇਆ ਵਿਚਾਰਿਆਂ ਦਾ, ਕੋਈ ਨਹੀਂ ਸਾਰ ਲੈਂਦਾ ਬਾਈ। ਅੱਜ ਕੱਲ੍ਹ ਜਿਹਦੇ ਤੇ ਪਈ ਹੁੰਦੀ ਉਹਨੂੰ ਹੀ ਪਤਾ ਲੱਗਦਾ।
ਕੰਧਾਂ ਨਾਲ ਪਾਣੀ ਖੜਾ।
ਠੀਕ ਆ, ਪਾਣੀ ਵੇਖੋ ਇੰਨਾ ਜ਼ਿਆਦਾ ਖੜਾ, ਬਹੁਤ ਜ਼ਿਆਦਾ। ਵੇਖੋ ਸਾਰੇ ਪਾਸੇ ਪਾਣੀ ਆ। ਉਹ ਛੱਪੜ ਆ, ਛੱਪੜ 'ਚ ਵੇਖੋ ਕਿੰਨਾ ਪਾਣੀ ਚੜਿਆ ਪਿਆ। ਤੇ ਆਹ ਵੇਖੋ ਕਿਸੇ ਪਾਸੇ ਵੀ ਭੋਰਾ ਵੀ ਨਿਕਾਸ ਹੈ ਨਹੀਂ ਪਾਣੀ ਦਾ।
ਕਿਸੇ ਦਾ ਕਿਸੇ ਦਾ ਨਿਕਾਲ ਨਹੀਂ ਨਿਕਲਦਾ ਗਾ।
ਵੀ ਭਾਈ ਪਾਓ ਤਾਂ ਨਹਿਰ ਤੱਕ ਜਾ ਕੇ ਵੇਖ ਆਏ ਆ, ਕੋਈ ਵੀ ਭੋਰਾ ਵੀ ਨਿਕਾਸ ਪਾਣੀ ਦਾ ਹੈ ਨਹੀਂ। ਚੂਲੀ ਚੂਲੀ ਪਾਣੀ ਨਿਕਲਦਾ ਸਾਰਾ ਉੱਥੇ, ਇਦੂ ਬਾਅਦ ਤਾਂ ਨਿਕਲਦਾ ਹੀ ਨਹੀਂ। ਤੇ ਵਿਚਾਰਿਆਂ ਦੇ ਘਰਾਂ ਦਾ ਬੁਰਾ ਹਾਲ ਹੋ ਚੁੱਕਿਆ।
ਇੱਧਰਲੀ ਗਲੀ ਵਿਖਾ।
ਕੋਈ ਨਹੀਂ ਬੋਲਿਆ ਇੱਥੇ ਆ ਕੇ,
ਕੋਈ ਵੱਡਾ ਬੰਦਾ ਨਹੀਂ ਆਇਆ ਗਾ।
ਨਾ ਕੋਈ ਨਹੀਂ ਆਇਆ ਵੀਰੇ। ਤੇ ਆਹ ਵੇਖੋ, ਘੱਟੋ ਘੱਟ ਤੁਸੀਂ ਵੇਖੋ ਤਾਂ ਕਿੱਥੋਂ ਤੱਕ ਪਾਣੀ ਆਇਆ ਫਿਰਦਾ, ਤੇ ਨੁਕਸਾਨ ਵੇਖੋ ਵਿਚਾਰਿਆਂ ਦਾ ਕਿੰਨਾ ਹੋ ਗਿਆ। ਪਾਣੀ ਉਹ ਵੇਖੋ ਉਧਰ, ਉਹ ਗਲੀ ਦੇ ਵਿੱਚ ਨਾ ਪਾਣੀ ਚੜਨ ਵਾਲੀ ਆ, ਤੇ ਉਹ ਚੜ ਗਿਆ। ਤੇ ਉਹ ਘਰ ਵੇਖੋ ਕਿੰਨਾ ਜ਼ਿਆਦਾ ਨੁਕਸਾਨ ਹੋਈ ਜਾਂਦਾ, ਸਾਰਾ ਘਰ ਬਹਿ ਗਿਆ ਉਹਨਾਂ ਦਾ ਵਿਚਾਰਿਆਂ ਦਾ। ਤੇ
ਉਹ ਸਮਾਨ ਕੱਢੀ ਜਾਂਦੇ ਬਾਹਰ,
ਕੌਣ ਜ਼ਿੰਮੇਵਾਰ ਆ?
ਸਮਾਨ ਵੀ ਵਿਖਾ।
ਦਿਖਾਉਣੇ ਆ ਦਿਖਾਉਣੇ ਆ ਇੱਕ ਮਿੰਟ। ਤੇ ਕਿਸੇ ਨੇ ਵੀ ਆ ਕੇ ਉਹੀ ਗੱਲ, ਗਰੀਬਾਂ ਦੀ ਕੋਈ ਸਾਰ ਨਹੀਂ ਲੈਂਦਾ ਬਾਈ। ਤਕੜੇ ਨੂੰ ਰੇਕ, ਤਕੜੇ ਦੇ ਰੇਕ ਘਰੇ ਜਾ ਕੇ ਖੜਦਾ, ਤਕੜੇ ਦੇ ਰੇਕ ਜਾ ਕੇ ਘਰੇ ਖੜਦਾ ਬਈ ਹਾਂ ਬਈ ਬਾਈ ਜੀ ਬਾਈ ਜੀ ਹੁੰਦੀ ਰੇਕ ਨੂੰ, ਤੇ ਮਾੜੇ ਦੇ ਗਰੀਬ ਦੇ ਬਈ ਕੋਈ ਨਹੀਂ ਖੜਦਾ। ਆ ਜਿਹਦੇ ਤੇ ਬਿਪਤਾ ਪਈ ਆ ਉਹਨੂੰ ਹੀ ਪਤਾ। ਆ ਵੇਖੋ ਵਿਚਾਰਿਆਂ ਦਾ ਕਿੰਨਾ ਬੁਰਾ ਹਾਲ ਆ। ਆ ਵੇਖੋ ਪੇਟੀਆਂ ਪੂਟੀਆਂ ਵਿਚਾਰੇ ਬਾਹਰ ਕੱਢੀ ਜਾਂਦੇ, ਪਾਣੀ ਵੇਖੋ ਕਿੱਥੋਂ ਤੱਕ ਅੰਦਰ ਤੱਕ ਜਾ ਵੜਿਆ ਉਹਨਾਂ ਦੇ ਪਾਣੀ। ਆ ਵੇਖੋ ਕਿੰਨਾ ਬੁਰਾ ਹਾਲ ਆ। ਤੇ ਮਾਲਕ ਇਹੋ ਜਿਹਾ ਦਿਨ ਨਾ ਕਿਸੇ ਤੇ ਲਿਆਵੇ ਬਾਈ। ਤੇ ਉਧਰ ਵੀ ਦਿਖਾਉਣੇ ਆ। ਆ ਵੇਖੋ, ਆ ਅਸੀਂ ਘਰੇ ਪਹੁੰਚ ਚੁੱਕੇ ਆ। ਘਰੇ ਵੀ ਵੇਖੋ ਬਾਈ ਦੇ ਕਿੰਨਾ ਪਾਣੀ ਆ। ਤੇ ਉਹ ਵੇਖੋ ਸਾਰਾ ਸਮਾਨ ਚੱਕ ਕੇ ਬਾਹਰ ਕੱਢੀ ਜਾਂਦੇ ਵਿਚਾਰੇ, ਤੇ ਉਹਨਾਂ ਗਾਂਹ ਕਮਰਿਆਂ 'ਚ ਵੀ ਪਾਣੀ ਵੜ ਚੁੱਕਿਆ। ਦਿਖਾਉਣੇ ਆ ਯਾਰ ਬਈ, ਬਹੁਤ ਮੰਦਾ ਹਾਲ ਆ ਤੇ ਕੋਈ ਨਹੀਂ ਵਿਚਾਰਿਆਂ ਦੇ ਅੱਗੇ ਖੜਾ। ਆ ਵੇਖੋ ਕਿੰਨਾ ਬੁਰਾ ਹਾਲ ਆ। ਆ ਵੇਖੋ ਮਾਤਾ ਵਰਗੇ ਸਾਰਾ ਸਮਾਨ ਚੱਕ ਚੱਕ ਕੇ ਬਾਹਰ ਕੱਢੀ ਜਾਂਦੇ, ਵਿਚਾਰਿਆਂ ਦਾ ਘਰ ਇੱਥੋਂ ਤੱਕ ਕਿ ਡਿੱਗਣ ਦੀ ਕਤਾਰ ਤੇ ਆਇਆ ਪਿਆ। ਆ ਵੇਖੋ ਕਿੰਨਾ ਨੀਵਾਂ,
ਬਸ ਬਸ ਯਾਰ, ਆ ਬਸ ਕਰ।
ਆਹ ਵੇਖੋ ਕਿੰਨਾ ਬੁਰਾ ਹਾਲ ਆ। ਥੋੜਾ ਵੀਰੇ ਮੈਂ ਰੌਲਾ ਰੌਲਾ ਬੰਦ ਕਰ ਦੋ ਮਾੜਾ ਜਿਹਾ, ਵੀਡੀਓ ਪਈ ਜਾਂਦੀ ਆ। ਆ ਵੇਖੋ ਕਿੰਨਾ ਵਿਚਾਰਿਆਂ ਦਾ ਹਾਲ ਬੁਰਾ ਹੋ ਗਿਆ। ਤੇ ਵੇਖੋ ਸਾਰਾ ਸਮਾਨ ਆ, ਉਹ ਵੇਖੋ ਕਣਕ ਕੱਢੀ ਜਾਂਦੇ ਵਿਚਾਰੇ, ਕਿੰਨਾ ਕਿੰਨਾ ਬੁਰਾ ਹਾਲ ਹੋ ਚੁੱਕਿਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇਹਨਾਂ ਦੀ ਵਿਚਾਰਿਆਂ ਦੀ ਮਦਦ ਕੀਤੀ ਜਾਵੇ।
ਤੇ ਆਹ ਵੇਖੋ ਲੈ, ਆਹ ਕਮਰੇ 'ਚ ਵੀ ਪਾਣੀ ਵੜ ਗਿਆ ਵਿਚਾਰਿਆਂ ਦੇ, ਤੇ ਕਿੰਨਾ ਬੁਰਾ ਹਾਲ ਆ ਵੇਖੋ। ਉਹ ਮੰਜੇ ਮੁੰਜੇ ਸਭ ਉਹ ਵੇਖੋ ਤਰੇੜਾਂ ਪੈਣ ਲੱਗ ਗਈਆਂ ਉਹ ਕਮਰਿਆਂ ਦੇ ਵਿੱਚੋਂ, ਉਹ ਪਰਲੇ ਪਾਸਿਓਂ ਏ ਟੂ ਜ਼ੈਡ ਜਮਾ ਬੁਰਾ ਹਾਲ ਹੋ ਚੁੱਕਿਆ ਵਿਚਾਰਿਆਂ ਦੇ। ਇਕੱਲਾ ਬਸ ਆਹ ਮਾੜਾ ਜਿਹਾ ਇਹ ਵੀ ਇਹ ਉਹ ਲਾਈ ਬੈਠੇ ਇੱਟਾਂ ਐਂ ਕਰਕੇ, ਤੇ ਇੱਧਰ ਇਹਨਾਂ ਦਾ ਕਰਕੇ ਉਹ, ਪਰ ਹਾਲ ਵੇਖੋ ਕੋਈ ਨਹੀਂ ਵਿਚਾਰਿਆਂ ਦਾ, ਤੇ ਕਿਸੇ ਨੇ ਸਾਰ ਨਹੀਂ ਲਈ ਬਈ ਆ ਕੇ ਇਹਨਾਂ ਦੇ ਵਿਚਾਰਿਆਂ ਦੀ। ਆਹ ਵੇਖੋ ਕਿੰਨਾ ਬੁਰਾ ਹਾਲ ਆ, ਤੇ ਸਾਰਾ ਸਮਾਨ ਲਈ ਜਾਂਦੇ ਵਿਚਾਰੇ ਬਾਹਰ ਕੱਢ ਕੱਢ ਕੇ। ਤੇ ਆਹ ਵੇਖੋ ਕਿੰਨਾ ਜ਼ਿਆਦਾ ਪਾਣੀ ਆਇਆ ਫਿਰਦਾ, ਤੇ ਹਜੇ ਹੋਰ ਵੀ ਮੀਂਹ ਦੇ ਚਾਂਸ ਦੱਸੀ ਜਾਂਦੇ ਆ, ਮੀਂਹ ਆਉਣਾ। ਤੇ ਵੇਖੋ ਵਿਚਾਰਿਆਂ ਦਾ ਕਿੰਨਾ ਬੁਰਾ ਹਾਲ ਹੋ ਜਾਊਗਾ। ਤੇ ਅੱਜ ਦੇ ਟਾਈਮ 'ਚ ਘਰ ਬਣਾਉਣਾ ਕਿੰਨਾ ਔਖਾ, ਤੇ ਜੇ ਵਿਚਾਰਿਆਂ ਦੇ ਘਰ ਦਾ ਨੁਕਸਾਨ, ਤਰੇੜਾਂ ਪੈ ਚੁੱਕੀਆਂ, ਵੇਖੋ ਇੰਨਾ ਬੁਰਾ ਹਾਲ ਹੋ ਚੁੱਕਿਆ। ਪਾਣੀ ਵੇਖੋ ਕਿੱਥੇ ਤੱਕ ਆ, ਵਿਚਾਰਿਆਂ ਨੇ ਬਾਹਰ ਦੇ ਮੂਹਰੇ ਉਹ ਲਾਇਆ ਬਈ ਅੰਦਰ ਨਾ ਪਾਣੀ ਵੜ ਸਕੇ। ਇਕੱਲਾ ਆਹ ਕਮਰਾ ਇਹਨਾਂ ਦਾ ਉਹ ਵੀ ਬ- ਬੰਨ ਲਾਉਣ ਕਰਨੇ ਮਾੜਾ ਜਿਹਾ ਬਚ ਗਿਆ ਤੇ ਇੱਧਰ ਨਹੀਂ ਪਾਣੀ ਗਿਆ, ਪਰ ਇੱਧਰੋਂ ਪਾਟ ਕੇ ਅੰਦਰੋਂ ਕਮਰਾ ਉਹਦਾ ਦਿਖਾਦਾ। ਤੇ ਉਹ ਵੇਖੋ ਸਾਰੇ ਵਿਚਾਰੇ ਸਾਰਾ ਸਮਾਨ ਕਣਕ ਵਾਲਾ ਢੋਲ ਵੀ ਖਾਲੀ ਕਰਕੇ ਵਿਚਾਰੇ ਬਾਹਰ ਰੱਖੀ ਜਾਂਦੇ ਆ। ਆ ਵੇਖੋ ਕਿੰਨਾ ਯਾਰ। ਪਰ ਇੰਨੀ ਗੱਲ ਆ, ਸਾਰੇ ਭਰਾ ਮਦਦ ਲਈ ਜ਼ਰੂਰ ਪਹੁੰਚੇ ਆ ਜਿਹੜੇ ਆਸੇ ਪਾਸੇ ਘਰਾਂ ਦੇ, ਤੇ ਹੋਰ ਵੀ ਸਾਰੇ ਭਰਾ ਪਹੁੰਚ ਕੇ ਵਿਚਾਰਿਆਂ ਦੀ ਮਦਦ ਕਰ ਰਹੇ ਆ। ਪਰ ਅਸੀਂ ਛੱਪੜ ਦਾ ਇਹ ਵੇਖਿਆ ਵੀ ਛੱਪੜ ਭਰਿਆ ਤਾਂ ਹੈ ਕਿਉਂਕਿ ਪਾਈਪਾਂ ਦਾ ਗਾ ਨਿਕਾਸ ਹੈ ਨਹੀਂ ਉੱਥੇ ਤੱਕ ਜਾਣ ਦਾ। ਜੇ ਨਿਕਾਸ ਹੋਵੇ ਤਾਂ ਇੰਨਾ ਨੁਕਸਾਨ ਹੁੰਦਾ ਨਹੀਂ ਸੀਗਾ, ਤੇ ਜੇ ਇੱਕ ਹੋਰ ਮੀਂਹ ਆ ਗਿਆ ਤਾਂ ਵਿਚਾਰਿਆਂ ਦਾ ਪਤਾ ਨਹੀਂ ਹੋਰ ਕਿੰਨਾ ਕੁ ਨੁਕਸਾਨ ਹੋ ਜਾਣਾ। ਤੇ ਪਰ ਉਹਨੇ ਬਹੁਤ ਜ਼ਿਆਦਾ ਪਾਣੀ ਆ, ਬਹੁਤ ਜ਼ਿਆਦਾ। ਆਹ ਵੇਖੋ ਹਜੇ ਵੀ ਪਾਣੀ ਬਹੁਤ ਜ਼ਿਆਦਾ। ਉਹ ਵੇਖੋ ਵਿਚਾਰਿਆਂ ਦੇ ਘੱਟੋ ਘੱਟ ਕਿੰਨਾ ਪਾਣੀ ਆ, ਗਿੱਟਿਆਂ ਤੱਕ ਪਾਣੀ ਆਇਆ ਪਿਆ। ਹਜੇ ਪਾਣੀ ਹੋਰ ਤੁਰਿਆ ਆਉਂਦਾ ਕਿਉਂਕਿ ਪਿੱਛੋਂ ਪਾਣੀ ਉਹ ਪ- ਪਰਲੇ ਪਾਸੇ ਘਰਾਂ ਦਾ ਵੀ ਸਾਰਾ ਆਈ ਜਾਂਦਾ ਹਜੇ।
ਇੱਧਰ ਇੱਧਰ ਇੱਧਰ।
ਤੇ ਉਹ ਵੇਖੋ ਵਿਚਾਰੇ ਕੱਢ ਕੱਢ ਕੇ ਬਾਹਰ ਲਈ ਜਾਂਦੇ, ਤੇ ਇਹ ਸੋਚੋ ਵੀ ਉਹ ਰੱਖਣਗੇ ਕਿੱਥੇ, ਕਿਉਂਕਿ ਰੱਖਣ ਨੂੰ ਵੀ ਕਿਸੇ ਦੇ ਘਰੇ ਕੀ ਰੱਖਣਗੇ। ਉਹ ਪਾਣੀ ਹੋਰ ਚੜ੍ਹ ਗਿਆ ਤੇ ਜਮਾਂ ਹੀ ਉਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੋ ਜਾਣਾ। ਤੇ ਉਹ ਉਹਨਾਂ ਦਾ ਹੁਣ ਉਹਨਾਂ ਨੇ ਸੜਕ ਤੇ ਕੱਢ ਲਿਆ ਸਮਾਨ ਸਾਰਾ, ਉਹਨਾਂ ਕੋਲੇ ਹੋਰ ਘਰ ਵੀ ਨਹੀਂ, ਦੱਸੋ ਉਹ ਕਿੱਥੇ ਸਮਾਨ ਰੱਖਣਗੇ।
ਗੋਡੇ ਗੋਡੇ ਪਾਣੀ ਆ,
ਗੋਡੇ ਗੋਡਿਆਂ ਤੋਂ ਵੀ ਜ਼ਿਆਦਾ ਪਾਣੀ ਆ, ਸਾਰੀਆਂ ਸੜਕਾਂ ਤੇ ਪਾਣੀ ਹੋ ਚੁੱਕਿਆ।
ਸਾਰੀਆਂ ਸੜਕਾਂ ਤੇ ਪਾਣੀ ਆ। ਉਹ ਸੜਕ ਤੇ ਪਾਣੀ ਉਗਾਂ ਕਾ ਪਰਲੀ ਤੇ।
ਹਾਂ ਉਹ ਤੇ ਮੈਂ ਦਿਖਾ ਕੇ ਆਇਆ, ਉੱਥੇ ਲੰਘ ਕੇ ਆਇਆ, ਉੱਥੇ ਦਾ ਪਾਣੀ ਬਹੁਤ ਜ਼ਿਆਦਾ ਸੀਗਾ। ਆਹ ਵੇਖੋ ਵਿਚਾਰਿਆਂ ਦਾ ਕਿੰਨਾ ਸਾਰਾ ਸਮਾਨ ਕੱਢ ਕੇ ਵਿਚਾਰਿਆਂ ਨੇ ਸੜਕ ਤੇ ਬਾਹਰ ਰੱਖ ਲਿਆ। ਇਹਦੇ ਉੱਤੇ ਹੋਰ ਕੀ ਆਪਣੇ ਨਾਲ ਹੋਣਾ ਤੁਸੀਂ ਦੱਸੋ। ਤੇ ਕੋਈ ਨਹੀਂ ਵਿਚਾਰਿਆਂ ਦੀ ਮਦਦ ਵਾਸਤੇ ਪਹੁੰਚਿਆ। ਆਪਾਂ ਤਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕੋਈ ਇਹਨਾਂ ਦੇ ਆ ਕੇ ਵਿਚਾਰਿਆਂ ਦਾ ਸਮਾਨ ਹੀ ਬਾਹਰ ਕਢਾ ਦਿਓ। ਫਿਰ ਵੀ ਬਹੁਤ ਜਾਣੇ ਆ ਕੇ ਭਰਾ ਕੱਢੀ ਜਾਂਦੇ ਆ, ਪਰ ਉਹੀ ਗੱਲ, ਗਰੀਬ ਦੀ ਕੌਣ ਸੁਣਦਾ, ਹਰੇਕ ਤਕੜੇ ਨੂੰ ਸਲਾਮਾਂ ਕਰਦਾ। ਤੇ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ ਵਿਚਾਰਿਆਂ ਦਾ ਹਾਲ ਵੇਖੋ ਕਿੰਨਾ ਬੁਰਾ ਹੋ ਚੁੱਕਿਆ। ਪਤਾ ਨਹੀਂ ਵਿਚਾਰੇ ਕਿੱਥੇ ਆਉਣ, ਕਿਸੇ ਦੇ ਘਰੇ ਸਮਾਨ ਲੈ ਕੇ ਚੱਲੇ ਆ। ਕਿਉਂ ਤੇ ਚਲੋ ਉਧਰ ਉਹਨਾਂ ਚਿਰ ਕਰ ਦਿੰਦੇ ਸਮਾਨ, ਪਰ ਪਾਣੀ ਉਹ ਸਾਹਮਣੇ ਛੱਪੜ ਆ, ਉੱਥੋਂ ਸਾਰਾ ਪਾਣੀ ਆਵੇ ਇੱਥੇ ਤੱਕ ਆ ਗਿਆ ਤੇ ਇੱਥੇ ਤੱਕ ਆਹ ਧਰਮਸ਼ਾਲਾ ਸੀਗੀ। ਜ਼ਿਆਦਾਤਰ ਹੀ ਪਾਣੀ ਇੱਥੇ ਖੜਾ ਰਿਹਾ ਤਾਂ ਇਹ ਵੀ ਡਿੱਗ ਸਕਦੀ ਆ, ਕਿਉਂਕਿ ਨੀਹਾਂ 'ਚ ਪਾਣੀ ਵੜ ਜਾਣਾ। ਤੇ ਆਹ ਵੇਖੋ, ਆਹ ਤਾਂ ਵਿਚਾਰਿਆਂ ਦਾ ਘਰ ਇੱਥੋਂ ਡਿੱਗਣਾ ਸਟਾਰਟ ਹੋ ਗਿਆ ਵੇ, ਡਿੱਗੀ ਜਾਂਦੀਆਂ, ਠੀਕ ਆ। ਤੇ ਪਾਣੀ ਸਾਰਾ ਏ ਟੂ ਜ਼ੈਡ ਜਮਾ ਪਾਣੀ, ਜਾਣੀ ਕਿ ਵਿਚਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਆ। ਤੇ ਉਧਰ ਨੂੰ ਚੱਲਦੇ ਦਿਖਾਉਣੇ ਤੁਹਾਨੂੰ ਕਿੰਨਾ ਜ਼ਿਆਦਾ ਪਾਣੀ ਆ।
ਉਹ ਚੋਂ ਮੂੰਹਾਂ ਬਣਾ ਲਈਦਾ ਵੀ ਮੈਂ ਪਾਣੀ ਲਾ ਲਾਂ ਛੱਪੜ ਦਾ ਜਾਂ ਕੱਢਦਾ ਉਹ ਚ ਉਹ ਪਾਈਪ ਲਾਈਨ ਮਿੱਟੀ ਪੈ ਪੈ ਸਾਲੀ ਬੰਦ ਹੋਈ ਜਾਂਦੀ।
ਆਹ ਵੇਖੋ ਕਿੰਨਾ ਜ਼ਿਆਦਾ ਪਾਣੀ ਆ, ਬਹੁਤ ਜ਼ਿਆਦਾ। ਉਹ ਰਿਹਾ ਛੱਪੜ, ਉੱਥੋਂ ਉਤਰਿਆ ਪਾਣੀ ਤੇ ਇੱਥੋਂ ਪਰਾਂ ਨੂੰ ਉਹ ਬਾਈ ਉਧਰ ਘਰ ਆ, ਉਧਰ ਵੀ ਜਾਂਦੇ ਆ। ਤੇ ਉਧਰ ਵੀ ਘਰ ਕਿਸੇ ਦਾ ਡਿੱਗਿਆ ਬਾਈ, ਉਧਰ ਵੀ
ਉਹ ਵੀ ਡਿੱਗਿਆ ਇੱਕ, ਉਹ ਡਿੱਗਿਆ ਪਿਆ ਵੇਖ ਨਾਲ ਜਾ ਕੇ ਉਹ ਖਾ ਗਿਆ।
ਜਾਂਦੇ। ਆਹ ਵੇਖੋ ਤੁਸੀਂ, ਗੋਡਿਆਂ ਗੋਡਿਆਂ ਦੇ ਉੱਤੇ ਗਿੱਟੇ ਗਿੱਟਿਆਂ ਤੱਕ ਇੰਨਾ ਪਾਣੀ ਹੋਇਆ ਫਿਰਦਾ। ਤੇ ਛੱਪੜ ਜਮਾਂ ਛੱਪੜ ਵਾਲਾ ਪਾਣੀ, ਹਜੇ ਪਿੱਛੋਂ ਪਾਣੀ ਹੋਰ ਵੀ ਆਈ ਜਾਂਦਾ, ਆਈ ਜਾਂਦਾ ਨਾ ਹੋਰ ਵੀ ਪਿੱਛੋਂ ਪਾਣੀ, ਬਹੁਤ ਪਿੱਛੋਂ ਹਜੇ ਪਾਣੀ, ਸਾਰੇ ਪਿੰਡ ਦਾ ਪਾਣੀ ਤੁਰਿਆ ਆਉਂਦਾ।
ਆਈ ਜਾਂਦਾ ਆਈ ਜਾਂਦਾ ਪਾਣੀ ਵਿੱਚ।
ਹਜੇ ਮੀਂਹ ਵੀ ਦੱਸਿਆ ਹੋਇਆ। ਤੇ ਵੇਖੋ ਤੁਸੀਂ ਕਿੰਨਾ ਨੁਕਸਾਨ ਹੋਈ ਜਾਂਦਾ ਤੇ ਵਿਚਾਰਿਆਂ ਦੀ ਕੋਈ ਮਦਦ ਵਾਸਤੇ ਨਹੀਂ ਪਹੁੰਚਿਆ ਵਿਚਾਰਿਆਂ ਦਾ। ਉਹ ਵੇਖੋ ਘਰ ਦਿਖਾਉਣਾ ਮੈਂ ਤੁਹਾਨੂੰ ਜਾ ਕੇ, ਕਿੰਨਾ ਜ਼ਿਆਦਾ ਨੁਕਸਾਨ ਆ ਯਾਰ। ਮਹਾਰਾਜ ਇਹੋ ਜਿਹਾ ਦਿਨ ਕਿਸੇ ਤੇ ਨਾ ਲਿਆਵੇ। ਜੇ ਇਹੀ ਕਿਤੇ ਨਿਕਾਸ ਹੁੰਦਾ ਪਾਣੀ ਦਾ ਕੱਢਣ ਦਾ, ਤਾਂ ਅੱਜ ਨੂੰ ਇਹ ਵਿਪਤਾ ਨਹੀਂ ਪੈਂਦੀ ਸੀ, ਨਹੀਂ ਕਿਸੇ ਭਰਾ ਦਾ ਘਰ ਡਿੱਗਦਾ ਸੀਗਾ। ਤੇ ਅੱਜ ਦੇ ਟਾਈਮ 'ਚ ਵੇਖੋ ਗਰੀਬ ਬੰਦੇ ਨੂੰ ਤਾਂ ਘਰ ਪਾਉਣਾ ਯਾਰ ਕਿੰਨਾ ਔਖਾ। ਤੇ ਆਹ ਵੇਖੋ ਤੁਸੀਂ ਕਿੰਨਾ ਜ਼ਿਆਦਾ ਨੁਕਸਾਨ ਆ। ਦੱਸੋ, ਉਹ ਬੈਠਾ ਵਿਚਾਰਾ ਬਾਪੂ, ਠੀਕ ਆ। ਤੇ ਆਹ ਉਹਦਾ ਘਰ ਸੀਗਾ, ਵੇਖੋ ਕਿੰਨਾ ਨੁਕਸਾਨ ਆ, ਇੱਥੋਂ ਘਰ ਡਿੱਗ ਪਿਆ ਉਹਦਾ ਸਾਰਾ, ਠੀਕ ਆ। ਜਿਹਦਾ ਨੁਕਸਾਨ ਹੁੰਦਾ ਬਈ ਪਤਾ ਉਹਨੂੰ ਲੱਗਦਾ, ਠੀਕ ਆ। ਬਾਪੂ ਘਰੇ ਮਾੜਾ ਦਿਖਾ ਦਈਏ ਵੀਡੀਓ ਵੀ ਬਣਾ ਲਈਏ। ਅੱਜ ਜਿਹੜਾ ਅੱਜ ਪਾਣੀ ਆਇਆ ਬਾਪੂ, ਇਹਦੇ ਨਾਲ ਹੀ ਘਰ ਡਿੱਗਿਆ ਆਪਣਾ। ਤੇ ਨੁਕਸਾਨ ਕਿੰਨਾ ਹੋ ਗਿਆ ਤੁਹਾਡਾ? ਬਹੁਤ ਨੁਕਸਾਨ ਹੋ ਗਿਆ ਹਨਾ। ਤੇ ਪਾਣੀ ਦਾ ਕੋਈ ਨਿਕਾਸ ਨਹੀਂ ਕੱਢਣ ਦਾ ਹਨਾ, ਕਿਸੇ ਪਾਸੇ ਨਹੀਂ ਬਣਦਾ, ਠੀਕ ਆ। ਦਿਖਾਉਣੇ ਇੱਕ ਮਿੰਟ। ਪਾਣੀ ਬਹੁਤ ਜ਼ਿਆਦਾ ਵੜ ਚੁੱਕਿਆ। ਆਹ ਵੇਖੋ, ਇੱਧਰੋਂ ਮੈਂ ਦਿਖਾਉਣਾ ਤੁਹਾਨੂੰ। ਆਹ ਵੇਖੋ ਇੱਧਰੋਂ ਸਾਰਾ ਘਰ ਉਹ ਥੱਲੇ ਤੱਕ ਸਾਰਾ ਬਹਿ ਗਿਆ, ਨਾਲੋਂ ਨਾਲੋਂ ਜਿੱਥੇ ਜਿੱਥੇ ਪਾਣੀ ਸੀ ਉੱਥੋਂ ਨਾਲ ਨਾਲ ਬਹਿ ਗਿਆ ਸਾਰਾ ਕਮਰਾ। ਤੇ ਇੱਧਰੋਂ ਆ ਡਿੱਗ ਪਿਆ। ਤੇ ਆਪਾਂ ਥੋੜ੍ਹਾ ਇੱਧਰ ਨੂੰ ਰਹੀਏ, ਕਿਉਂਕਿ ਉੱਧਰਲਾ ਉੱਧਰਲਾ ਪਾਸਾ ਬਾਹਲਾ ਬੈਠਾ ਪਿਆ। ਤੇ ਵਿਚਾਰਿਆਂ ਦਾ ਨੁਕਸਾਨ ਵੇਖੋ ਕਿੰਨਾ ਹੋ ਗਿਆ। ਤੇ ਪਾਣੀ ਦੀ ਹਜੇ ਵੀ ਡਾਬ ਲੱਗੀ ਪਈ ਆ, ਪਾਣੀ ਮਗਰੋਂ ਹਜੇ ਹੋਰ ਵੀ ਤੁਰਿਆ ਆਉਂਦਾ। ਤੇ ਵਿਚਾਰਿਆਂ ਦਾ ਪਤਾ ਨਹੀਂ ਕਿਸੇ ਦਾ ਨੁਕਸਾਨ ਆਇਆ ਨਾ ਹੋਵੇ, ਤੇ ਪਾਣੀ ਛੇਤੀ ਛੇਤੀ ਕੱਢਿਆ ਜਾਵੇ ਕਿਸੇ ਢੰਗ ਨਾਲ। ਤੇ ਪਤਾ ਇਹੀ ਭਰਾ ਮੂਹਰੇ ਬੇਨਤੀ ਕਰਦੇ ਆ ਕਿ ਸਾਰੇ ਮਦਦ ਕਰੋ ਆ ਕੇ। ਤੇ ਕਿੰਨਾ ਵਿਚਾਰਿਆਂ ਦਾ ਨੁਕਸਾਨ ਤੇ ਪਾਣੀ ਵੇਖੋ ਤੁਸੀਂ ਕਿੰਨਾ ਜ਼ਿਆਦਾ ਹੋਇਆ ਫਿਰਦਾ ਯਾਰ। ਹਜੇ ਮੀਂਹ ਦਾ ਹੋਰ ਦੱਸੀ ਜਾਂਦੇ ਆ, ਅੱਸੀ ਪਰਸੈਂਟ ਦਾ ਅੱਜ ਦੱਸਿਆ। ਤੇ ਇੱਧਰ ਵੀ ਕਿਆ ਡਿੱਗਿਆ ਉਹਨਾਂ ਦਾ, ਉਹ ਉਹਨਾਂ ਦਾ ਕਦਾ ਮੈਂ ਜਾਇਆ ਬਾਬਾ ਇੱਥੋਂ ਤੱਕ ਸੀਗਾ, ਕਿਉਂਕਿ ਇੱਥੋਂ ਆਪਣੀ ਆਹ ਛੱਪੜ ਵਾਲੀ ਗਲੀ ਲੰਘ ਜਾਂਦੀ ਆ, ਇੱਧਰੋਂ ਲੰਘ ਗਏ ਤੇ ਜਦੋਂ ਆਪਾਂ ਆਉਂਦੇ ਆ ਤੇ ਨਾਲ ਨਾਲ ਪਾਣੀ ਸਾਰੇ ਵੇਖੋ ਤੁਸੀਂ ਕਿੰਨਾ ਉਹ ਡਾਲ ਲੱਗੀ ਤੇ ਉਹਨਾਂ ਦੇ ਵਿਚਾਰਿਆਂ ਦਾ ਨੁਕਸਾਨ ਇੰਨਾ ਹੋ ਗਿਆ। ਆਹ ਬਾਈ ਆਉਂਦਾ ਜਗਮੋਹਨ, ਇਹਦਾ ਘਰ ਸੀ ਉਹ ਜਿੱਥੇ ਆਪਾਂ ਵੀਡੀਓ ਬਣਾ ਕੇ ਆਏ ਆ। ਬਾਈ ਦੋ ਬੋਲ ਬੋਲੀ ਮਾੜਾ ਜਿਹਾ ਕਹੀਂ ਯਾਰ।
ਬਾਈ ਯਾਰ ਬੁਰਾ ਹਾਲ ਆ ਯਾਰ, ਨਹੀਂ ਪਾਣੀ ਕੱਢਣ ਦਿੰਦੇ ਬਾਈ ਯਾਰ, ਵਾਹਣ ਵਾਲੇ ਨਹੀਂ ਪਾਣੀ ਕੱਢਣ ਦਿੰਦੇ।
ਤੇ ਤੇਰਾ ਬਾਈ ਘਰ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਦੱਸੀ ਮਾੜਾ ਜਿਹਾ।
ਹਾਂ ਬਾਈ, ਤਿੰਨ ਕਮਰੇ ਸੀ, ਤਿੰਨੇ ਹੀ ਬਹਿ ਗਏ।
ਬਹੁਤ ਵੱਡਾ ਨੁਕਸਾਨ ਆ ਯਾਰ ਅੱਜ ਦੇ ਟਾਈਮ 'ਚ ਵੀ ਯਾਰ।
ਹਾਂ,
ਜਗਮੋਹਨ ਮੈਨੂੰ ਦੱਸ ਬਈ ਘਰ ਪਾਉਣਾ ਕਿੰਨਾ ਔਖਾ ਨਾ ਤੇ ਕਿੰਨਾ ਨੁਕਸਾਨ ਹੋਈ ਜਾਂਦਾ ਹਨਾ।
ਬਹੁਤ ਔਖਾ ਬਾਈ, ਬਹੁਤ।
ਤੇ ਇਹ ਚੀਜ਼ ਨੂੰ ਲੋਕ ਸੋਚ, ਗਰੀਬ ਦੀ ਕੋਈ ਨਹੀਂ ਬਾਂਹ ਫੜਦਾ ਗੇ, ਕੋਈ ਨਹੀਂ ਨਾ ਫੜਦਾ।
ਹਾਂ, ਕੋਈ ਨਹੀਂ ਫੜਦਾ ਬਾਈ, ਕੋਈ ਨਹੀਂ ਫੜਦੇ ਬਾਈ, ਜ਼ਿਮੀਂਦਾਰ ਗਲ ਪੈਂਦੇ ਜੇ ਪਾਣੀ ਕੱਢਦੇ ਆ ਤਾਂ।
ਹਾਂ, ਜੇ ਕੋਈ ਆਪਾਂ ਕਿਸੇ ਨੂੰ ਕੁਛ ਕਹੀਏ ਤਾਂ ਅਗਲਾ ਮੂਹਰੋਂ ਬੋਲ ਕੇ ਆਪਣੇ ਗਲ ਪੈਂਦਾ ਵੀ ਤੁਸੀਂ ਵੀ ਸਾਡੇ ਨਾਲ ਵੀ ਅਸੀਂ ਐਂ ਕਰਾਂਗੇ, ਅਸੀਂ ਤਾਂ ਕੱਢਾਂਗੇ ਪਾਣੀ, ਅਸੀਂ ਆਪਦਾ ਤੁਹਾਡਾ ਨਹੀਂ ਲੰਘਣ ਦਿੰਦੇ, ਐਂ ਆ ਜਿਉਂ ਆ।
ਠੀਕ ਆ। ਹਾਂ।
ਚਲੋ ਜਿਹਦਾ ਘਰ ਡੇ ਨਾ ਯਾਰ ਬਈ ਉਹਨੂੰ ਪਤਾ ਹੁੰਦਾ ਹਨਾ ਕਿੰਨਾ ਨੁਕਸਾਨ ਆ। ਵੇਖੋ ਆਹ ਪਾਣੀ ਵੀ ਇੱਥੇ ਤੱਕ ਚੜ੍ਹ ਗਿਆ ਤੇ ਨਾਲ ਨਾਲ ਇੰਨਾ ਪਾਣੀ, ਤੇ ਇਹ ਵੀ ਘਰ ਬਹਿ ਸਕਦਾ ਕਿਸੇ ਟਾਈਮ 'ਚ, ਪਰ ਇਹ ਨਵਾਂ, ਪਰ ਹਜੇ ਤੱਕ ਉਹ ਵੇਖੋ ਕਿੰਨਾ ਕਿੰਨਾ ਵਿਚਾਰੇ ਡੁੱਬੇ ਫਿਰਦੇ ਆ। ਤੋਂ ਬਾਈ ਦੇ ਗੋਡਿਆਂ ਗੋਡਿਆਂ ਤੋਂ ਉੱਪਰ ਪਾਣੀ ਆ, ਵੇਖੋ ਕਿੰਨਾ ਜ਼ਿਆਦਾ ਪਾਣੀ ਆ। ਠੀਕ ਆ ਵੀ ਤੇ ਫਿਰ ਤਾਂ ਬੰਦੇ ਨੂੰ ਪਤਾ ਛੱਪੜ ਦੀ ਆ ਕੰਧ ਆ, ਕੰਧ ਤੇ ਪਾਣੀ ਕ੍ਰਾਸ ਕਰ ਗਿਆ। ਇਹ ਕੰਧ ਘੱਟੋ ਘੱਟ ਚਾਰ ਚਾਰ ਪੰਜ ਪੰਜ ਫੁੱਟ ਕੰਧ ਹੋਊਗੀ ਆ, ਹੋਊਗੀ ਨਾ। ਤੇ ਇਹ ਕੰਧ ਦੇ ਤੁਸੀਂ ਵੇਖੋ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਚੜਿਆ ਪਿਆ ਤੇ ਇਹ ਛੱਪੜ ਦੇ ਬਾਹਰਲੇ ਪਾਸੇ ਆ, ਇਹ ਅੰਦਰ ਛੱਪੜ ਦੇ ਨਾਲ ਨਾਲ ਕੰਧ ਕੱਢੀ ਸੀ, ਚਾਰ ਪੰਜ ਪੰਜ ਫੁੱਟ ਪਾਣੀ ਚੜਿਆ ਪਿਆ ਤੇ ਇੱਥੋਂ ਤੱਕ ਵੇਖੋ ਕਿੰਨਾ ਪਾਣੀ ਆ ਗਿਆ, ਕਿੰਨਾ ਨੁਕਸਾਨ ਹੋ ਜਾਂਦਾ। ਜੇ ਇੱਕ ਮੀਂਹ ਹੋਰ ਆ ਗਿਆ ਬਾਈਆਂ ਦੇ ਗਾਂਹ ਵੇਖ ਲਓ ਸਾਰਿਆਂ ਦੇ ਘਰ ਡਿੱਗ ਪੈਣੇ ਆ। ਤੇ ਕੌਣ ਵੇਖੋ ਕੌਣ ਜ਼ਿੰਮੇਵਾਰ ਆ ਯਾਰ, ਕੋਈ ਨਹੀਂ ਇੱਥੇ ਆ ਕੇ ਵੀ ਜੇ ਆਹੀ ਕਿਤੇ ਪਾਣੀ ਦਾ ਨਿਕਾਸ ਕੀਤਾ ਹੁੰਦਾ ਤੇ ਅੱਜ ਨੂੰ ਆਹ ਦਿਨ ਉਹਨਾਂ ਨੂੰ ਵਿਚਾਰਿਆਂ ਨੂੰ ਨਾ ਵੇਖਣਾ ਪੈਂਦਾ ਨਾ। ਤੇ ਆਪਾਂ ਤਾਂ ਇਹੀ ਆਣੇ ਆ ਵੀ ਸਾਰੇ ਭਰਾ ਮੂਹਰੇ ਬੇਨਤੀ ਕਰਦੇ ਆ ਵੀ ਵਿਚਾਰਿਆਂ ਦੀ ਮਦਦ ਕਰੋ ਆ ਕੇ ਯਾਰ ਹਨਾ ਪਿੰਡ ਪੱਧਰ ਤੇ। ਚਲੋ ਨਹੀਂ ਆਇਆ ਕੋਈ, ਚਲੋ ਅਗਲੇ ਦੀ ਮਰਜ਼ੀ ਆ, ਪਰ ਸਾਰੇ ਭਰਾਵਾਂ ਦੀ ਮਦਦ ਕਰੋ, ਕਿਉਂਕਿ ਆਪਾਂ ਜੇ ਅੱਜ ਹੀ ਇਹਨਾਂ ਇਹਨਾਂ ਦੇ ਨਾਲ ਅੱਜ ਆਪਾਂ ਆ ਕੇ ਖੜਾਂਗੇ ਤਾਂ ਫੇਰ ਆ, ਉਹ ਆਪਾਂ ਫੋਕੀ ਬੱਲੇ ਬੱਲੇ ਕਰਨ ਦਾ ਕੀ ਫਾਇਦਾ, ਨਾਲ ਆ ਕੇ ਆਪਾਂ ਖੜਾਂਗੇ ਮਦਦ ਕਰਾਵਾਂਗੇ ਫੇਰ ਪਤਾ ਲੱਗਦਾ ਨਾ। ਤੇ ਠੀਕ ਆ ਭਰਾ ਸਾਰਿਆਂ ਨੂੰ, ਤੇ ਹੁਣ ਆਪਾਂ ਮਾੜਾ ਜਿਹਾ ਇਹਨਾਂ ਨਾਲ ਮਦਦ ਕਰਾ ਦਈਏ। ਠੀਕ ਆ, ਠੀਕ ਆ, ਓਕੇ। ਪਾਣੀ ਬਹੁਤ ਜ਼ਿਆਦਾ ਵਾਰਨ ਕਾਰਨ ਤੇ ਆ ਫਿਲਟਰ ਲਾਇਆ ਗਿਆ, ਪਾਣੀ ਬਹੁਤ ਜ਼ਿਆਦਾ ਘਰਾਂ 'ਚ ਵੜ ਗਿਆ ਜੀ। ਵੇਖੋ ਉਹ ਪਰਾਂ ਤੱਕ ਪਾਣੀ ਸਾਰੇ ਵੜ ਗਿਆ। ਤੇ ਹੁਣ ਆ ਲਾ ਕੇ ਲਿਆਂਦਾ ਲਾਇਆ ਬਾਈਆਂ ਨੇ ਆਪ ਹੀ ਸੇਵਾ ਲਈ ਆ ਯਾਰ। ਕਹਿੰਦੇ ਆਪਾਂ ਜੇ ਰਲ ਮਿਲ ਕੇ ਆਪਦੇ ਪਿੰਡ ਦੇ ਪਾਣੀ ਕੱਢ ਦਈਏ ਘਰ ਤੇਰਾ ਘਰ ਚੋਂ ਦਾ ਪਾਣੀ ਕੱਢ ਕੇ ਤੇ ਵਿਚਾਰੇ ਦਾ ਘਰ ਡਿੱਗ ਪਊਗਾ ਨਹੀਂ ਤਾਂ। ਇਸੇ ਕਰਕੇ ਹੁਣ ਫਿਰ ਕੱਢ ਰਹੇ ਆ ਉਹ।
ਪਾਣੀ ਹੋ ਗਿਆ ਸਟਾਰਟ ਤੇ ਉਧਰੋਂ ਕੱਢਦੇ ਆ ਕੇਰਾਂ, ਵੇਖੋ ਕੀ ਬਣਦਾ। ਤੇਰਾ ਇੱਥੇ ਤਾਂ ਕੱਢਿਆ ਜਾਊਗਾ ਨਾ ਤਾਂ ਉਧਰ ਡਾਬ ਲੱਗ ਜੂਗੀ ਪਾਣੀ ਦੇ ਵਿੱਚ, ਪਾਣੀ ਮੰਦਾ ਜਾਊਗਾ। ਤੇ ਇੱਥੇ ਰੱਖ ਬਸ, ਇੰਨਾ ਕੁ ਬਹੁਤ ਆ। ਉਹ ਬਾਹਲਾ ਤੇਜ਼ ਜਾਂਦਾ ਸੀਗਾ, ਵਧਾ ਦੇ ਮਾੜਾ ਆ। ਸਹੀ ਆ, ਸਹੀ ਆ। ਬਹੁਤ ਜ਼ਿਆਦਾ ਨੁਕਸਾਨ ਹੋਈ ਜਾਂਦਾ ਵਿਚਾਰਿਆਂ ਦਾ। ਮੀਂਹ ਤੇ ਫੇਰ ਬਣਿਆ ਜਾਂਦਾ ਤੇ ਸਾਰਾ ਸਮਾਨ ਚੱਕ ਚੱਕ ਕੇ ਲਈ ਜਾਂਦੇ। ਧਰਮਸ਼ਾਲਾ ਸਾਹਿਬ ਆ, ਉਹਦੇ ਵਿੱਚ ਰੱਖੀ ਜਾਂਦੇ ਆ ਜਾ ਜਾ ਕੇ। ਹੂੰ ਜਾ ਕੇ ਰਾਮ ਬਾਈ ਦੇ ਘਰ ਚੋਂ ਪਾਣੀ ਕੱਢਿਆ ਜਾ ਰਿਹਾ ਉਧਰੋਂ, ਲਾ ਕੇ ਪੈਪ ਬਾਹਰ ਕੱਢਿਆ ਜਾਂਦਾ ਪਾਣੀ। ਵੇਖੋ ਕਿੰਨਾ ਪਾਣੀ ਆ, ਵੇਖੋ ਮੋਟਰਸਾਈਕਲ ਲੰਘਿਆ, ਕਿੰਨਾ ਪਾਣੀ ਵੇਖੋ, ਬਹੁਤ ਜ਼ਿਆਦਾ ਪਾਣੀ ਹੋ ਚੁੱਕਿਆ। ਕੌਣ ਜ਼ਿੰਮੇਵਾਰ ਹੈ ਇਹ ਚੀਜ਼ ਦਾ? ਕੋਈ ਨਹੀਂ ਇੱਥੇ ਆ ਕੇ ਸਾਥ ਦਿੰਦਾ ਭਰਾਵਾ, ਗਰੀਬਾਂ ਦੇ ਨਾਲ ਕੋਈ ਨਹੀਂ ਖੜਦਾ ਤੇ ਆਪ ਹੀ ਸਾਰੇ ਭਰਾ ਲੱਗੇ ਪਏ ਆ। ਦੇਖੋ ਵਿਚਾਰਿਆਂ ਦਾ ਘਰ ਬਹਿ ਗਿਆ ਸਾਰਾ, ਜਿਹਦੀ ਮੈਂ ਤੁਹਾਨੂੰ ਹੁਣ ਪਹਿਲਾਂ ਵੀਡੀਓ ਪਾ ਕੇ ਹਟਿਆ। ਤੇ ਆਹ ਵਿਚਾਰਿਆਂ ਦਾ ਘਰ ਸਾਰਾ ਬਹਿ ਗਿਆ। ਆਹ ਵੇਖੋ, ਕੋਈ ਵੀਰੇ ਪਾਸੇ ਮਾੜਾ। ਆਹ ਵੇਖੋ ਸਾਰਾ ਘਰ ਬਹਿ ਗਿਆ ਵਿਚਾਰਿਆਂ ਦਾ, ਡਿੱਗ ਬਸ ਡਿੱਗ ਪੈਣਾ ਹੁਣ, ਪਾਣੀ ਇੰਨਾ ਜ਼ਿਆਦਾ ਥੱਲੇ ਵੜ ਗਿਆ, ਰੇੜਾ ਪੈਣ ਲੱਗ ਗਿਆ। ਤੇ ਕਿੰਨਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ ਵੇਖੋ। ਇਹ ਹੁਣ ਕਿੱਥੋਂ ਬਣਾ ਲੈਣਗੇ ਵਿਚਾਰੇ ਘਰ? ਦਿਹਾੜੀਦਾਰ ਬੰਦੇ ਆ ਯਾਰ, ਕਿੱਥੋਂ ਘਰ ਪਾ ਲੈਣਗੇ ਦੱਸੋ ਤੁਸੀਂ ਆਪ ਸਿਆਣੇ ਸਾਰੇ ਭਰਾ। ਤੇ ਆਹ ਵੇਖੋ ਵਿਚਾਰੇ ਦਾ ਬੁਰਾ ਹਾਲ ਆ। ਸੱਤ ਬਾਈ ਐਂ ਮਰਿਆ ਅੱਧ ਬੋਲੀ ਮੜ ਦੋ ਬੋਲ ਕਿਆ ਮੇਰਾ ਗਰੀਬ ਦਾ ਕਿੰਨਾ ਨੁਕਸਾਨ ਹੋ ਗਿਆ,
ਹਾਂ ਹਾਂ ਬਾਈ, ਮੇਰਾ ਤਾਂ ਮੇਰਾ ਘਰ ਡਿੱਗ ਪਿਆ, ਇਸ ਕਿੰਨਾ ਨੁਕਸਾਨ ਹੋ ਗਿਆ ਬਾਈ ਮੇਰਾ, ਗਰੀਬ ਦਾ ਘਰ ਢਹਿ ਗਿਆ ਮੇਰਾ ਤਾਂ ਸਾਰਾ ਬਹਿ ਗਿਆ, ਸਾ- ਸਾਰਾ ਬਹਿ ਗਿਆ, ਤਿੰਨ ਤਿੰਨੇ ਤਿੰਨੇ ਕੋਠੇ ਬਹਿ ਗਏ ਬਾਈ ਮੇਰੇ ਤਾਂ ਯਾਰ।
ਬਹਿ ਗਿਆ ਬਾਈ ਉਧਰਲੇ ਪਾਸੇ ਸਾਰਾ ਯਾਰ। ਯਾਰ ਹੁਣ ਗਰੀਬ ਬੰਦਾ ਯਾਰ ਕਿੱਥੋਂ ਦਿਹਾੜੀਦਾਰ ਬੰਦਾ ਬਾਈ, ਦਿਹਾੜੀ ਜਾਂਦਾ ਯਾਰ, ਕਿੱਥੋਂ ਪਾਲੂਗਾ ਬਾਈ ਯਾਰ?
ਹਾਂ, ਕਿੱਥੋਂ ਦਿਹਾੜੀ ਦਿਹਾੜੀ ਜਾਂਦੇ ਬਾਈ ਅਸੀਂ ਤਾਂ ਯਾਰ।
ਤੁਸੀਂ ਦੱਸੋ ਯਾਰ ਵਿਚਾਰਾ ਕਿੱਥੋਂ ਹੁਣ ਅੱਜ ਦੇ ਟਾਈਮ 'ਚ ਘਰ ਪਾਉਣਾ ਇੰਨਾ ਔਖਾ, ਕਿੱਥੋਂ ਵਿਚਾਰਾ ਬੰਦਾ ਯਾਰ ਗਰੀਬ ਪਾਲੂ?
ਹਾਂ, ਕਿ- ਕਿੱਥੋਂ? ਹਾਂ ਹਾਂ, ਕਿੰਨਾ ਬਾਈ।
ਦੇ ਆ ਵੇਖੋ ਸਾਰਾ ਸਮਾਨ ਕੱਢੀ ਜਾਂਦੇ ਆ ਤੇ ਬਾਈ ਕਿੱਥੋਂ ਵਿਚਾਰਾ ਗਰੀਬ ਬੰਦਾ ਕਿੱਥੋਂ ਜੱਥੇ ਪਾਲੂ ਯਾਰ ਬਾਈ ਦੱਸ ਹੈਂ।
ਹਾਂ ਹਾਂ ਹਾਂ
ਅੱਜ ਦੇ ਟਾਈਮ 'ਚ ਆਪਾਂ ਤਾਂ ਹੁਣ ਭਰਾਵਾਂ ਨੂੰ ਇਹੀ ਅਪੀਲ ਕਰਦੇ ਆ, ਜਿਹੜੇ ਭਰਾ ਬਾਹਰ ਬੈਠੇ ਆ, ਜਿੰਨੇ ਵੀ ਆਪਣੇ ਪਿੰਡ ਦੇ ਬੰਦੇ ਆ, ਬਾਕੀ ਵਿਚਾਰੇ ਦੀ ਮਦਦ ਜ਼ਰੂਰ ਕਰਿਓ ਯਾਰ ਜਿੰਨੀ ਹੋ ਸਕਦੀ ਆ।
ਹਾਂ, ਆਪਦੇ ਟਾਈਮ 'ਚ ਯਾਰ ਕਿੱਥੇ ਪਾਊਗਾ ਯਾਰ ਬਾਈ ਯਾਰ। ਹਾਂ, ਇਹੀ ਆਨੇ ਵੀ ਆਪਾਂ ਮਤਲਬ ਮਦਦ ਕਰਾ ਕੇ ਬਾਈ ਮੇਰਾ ਤਾਂ ਘਰ ਪਾ ਦਿਓ ਯਾਰ। ਹਾਂ, ਮੈਂ ਮੇਰੀ ਮਦਦ ਜ਼ਰੂਰ ਜ਼ਰੂਰ ਕਰੋ ਬਾਈ ਮੇਰੀ।
ਹਾਂ, ਹੋਰ ਵਿਚਾਰੇ ਦਾ ਯਾਰ ਕਿੰਨਾ ਨੁਕਸਾਨ ਹੋ ਗਿਆ ਯਾਰ, ਵੇਖੋ ਆ ਬਹਿ ਗਿਆ ਵਿਚਾਰੇ ਦਾ ਘਰ ਸਾਰਾ ਸਾਰਾ। ਆ ਵੇਖੋ ਨਿੱਕੇ ਇਧਰੋਂ ਬਹਿ ਬਹਿ ਗਿਆ ਉਧਰੋਂ ਕੰਨੀਆਂ ਸਾਰੀਆਂ।
ਬਾਈ ਸਾਰੇ ਘਰ ਦਾ ਤੇ ਕੋਈ ਮੋਹਤਬਾਰ ਬੰਦਾ ਪਿੰਡ ਦਾ ਅਜੇ ਆਇਆ ਨਹੀਂ ਇਹਨਾਂ ਕੋਲੇ।
ਕਿੰਨਾ ਯਾਰ ਵੇਖੋ, ਕੋਈ ਨਹੀਂ ਪਹੁੰਚਿਆ ਹਜੇ ਤੱਕ ਬਈ।
ਵੇਖੋ ਘਰ ਇਹਨਾਂ ਵਿਚਾਰਿਆਂ ਦਾ,
ਆ ਵੇਖੋ ਸਾਰਾ ਵਿਚਾਰਿਆਂ ਦਾ ਉਹ ਗਾਂਹ ਤੱਕ ਕਮਰੇ ਸੀਗੇ।
ਇਹ ਵਿਚਾਰੇ ਆਪ ਮਿਹਨਤ ਕਰੀ ਜਾਂਦੇ ਆ ਸਾਰੇ, ਵੇਖ ਲਓ ਵੋਟਾਂ ਵਾਲੇ ਸਾਰੇ ਇੱਥੇ ਆਉਂਦੇ ਆ।
ਦਿਹਾੜੀਦਾਰ ਬੰਦੇ ਆ ਯਾਰ ਬਾਈ, ਦਿਹਾੜੀਦਾਰ ਬੰਦੇ ਵਿਚਾਰੇ ਯਾਰ ਸਾਰੇ ਆ ਵੇਖੋ। ਤੇ ਇਹਨਾਂ ਦਾ ਵਿਚਾਰੇ ਗਰੀਬਾਂ ਦਾ ਕਿੱਡਾ ਨੁਕਸਾਨ ਹੋ ਗਿਆ। ਤੇ ਹੁਣ ਦੱਸੋ ਇਹ ਬੈਠਣਗੇ ਕਿੱਥੇ, ਕਿੱਥੇ ਜਾਣਗੇ ਵਿਚਾਰੇ ਯਾਰ?
ਕਿੱਥੇ ਜਾਵਾਂਗੇ ਯਾਰ?
ਇਹ ਵਿਚਾਰੇ ਦਾ ਨੁਕਸਾਨ ਹੋ ਗਿਆ। ਆ ਵੇਖੋ ਯਾਰ, ਲੈ ਕੱਲੀ ਕੱਲੀ ਚੀਜ਼ ਯਾਰ ਵਿਚਾਰੇ ਦੀ ਹੋਵੇ ਤਾਂ ਬਾਹਰ ਕੱਢੀ ਜਾਂਦੇ ਚੱਕ ਕੇ ਵਿਚਾਰੇ ਮਸ਼ੀਨਾਂ ਮਸ਼ੂਨਾਂ ਪਲਾਈ ਵਾਲੀਆਂ, ਤੇ ਘਰ ਬਹਿ ਗਿਆ ਡਿੱਗਣ ਕਿਨਾਰੇ ਆ। ਉਹ ਕਈ ਤਾਂ ਕਰਕੇ ਕੱਢੀ ਜਾਂਦੇ ਆ ਸਮਾਨ, ਉਹਨਾਂ ਨੂੰ ਆਏਂ ਆ ਵੀ ਕਦੋਂ ਵੀ ਡਿੱਗ ਸਕਦਾ, ਕਿਉਂਕਿ ਸਾਰਾ ਕੁਝ ਚੱਕੀ ਜਾਂਦੇ ਵਿਚਾਰਿਆਂ ਦਾ ਪੁਰਾਣਾ ਘਰ ਸੀਗਾ। ਤੇ ਚਲੋ ਜਦੋਂ ਜਿੰਨੇ ਟਾਈਮ ਵਧੀਆ ਹੀ ਸੀ ਜਿਹੜੇ ਬੈਠੇ ਸੀ ਵਿਚਾਰੇ, ਪਰ ਅੱਜ ਨੁਕਸਾਨ ਤਾਂ ਵੇਖੋ ਕਿੰਨਾ ਹੋ ਗਿਆ ਨਾ।
ਹੋ ਗਿਆ ਬਾਈ ਯਾਰ।
ਤੇ ਕੋਈ ਕੌਣ ਜ਼ਿੰਮੇਵਾਰ ਹੈ ਇਹਨਾਂ ਦਾ ਬਾਈ ਯਾਰ, ਕੌਣ ਯਾਰ ਵਿਚਾਰਾ? ਉਹਨੇ ਵੀਰੇ ਮਹਾਰਾਜ ਕਰੂਗਾ ਮਿਹਰ ਆਪੇ। ਤੂੰ ਆਪਦਾ ਦੱਸੀ, ਠੀਕ ਆ, ਨੰਬਰ ਨੰਬਰ ਦੱਸਦੀ ਆਪਦਾ, ਠੀਕ ਆ, ਆਪਾਂ ਨੂੰ, ਤੇ ਆਪਾਂ ਉਹ ਪਾ ਦਾਂਗੇ ਤੇ ਉਹਦੇ ਵਿੱਚ ਲਿਖ ਦਾਂਗੇ। ਤੇ ਕੋਈ ਨਹੀਂ, ਜਿੰਨਾ ਕੋਈ ਹੋ ਸਕੂ ਤੇਰਾ ਭਰਾ ਮਦਦ ਕਰੂਗਾ, ਸਾਰੇ ਸਾਰੇ ਰਲ ਕੇ ਕਰਾਂਗੇ, ਠੀਕ ਆ। ਉਹ ਵਿਚਾਰੇ ਦੇ ਹੁਣ ਆਹ ਪਾਣੀ ਨਾ ਲਾ ਕੇ ਪੀਟਰ ਇੰਜਨ ਲਾ ਗਿਆ, ਉਹਦਾ ਪਾਣੀ ਸਾਰਾ ਵਿਚਾਰੇ ਦਾ ਘਰੋਂ ਬਾਹਰ ਕੱਢਿਆ, ਤੇ ਫਿਰ ਵੀ ਵਿਚਾਰੇ ਦਾ ਘਰ ਨਹੀਂ ਬਚਿਆ ਯਾਰ, ਨਹੀਂ ਬਚਿਆ ਵਿਚਾਰੇ ਦਾ ਘਰ, ਬਹਿ ਗਿਆ ਸਾਰਾ। ਆ ਵੇਖੋ ਮਾਤਾ ਇਸ ਘਰ ਦੀ ਆ, ਉਹ ਚੱਕ ਕੇ ਸਮਾਨ ਆਪਦਾ ਸਾਰਾ ਲਈ ਜਾਂਦੀ ਬਾਹਰ। ਕਿੰਨਾ ਨੁਕਸਾਨ ਹੈ, ਨੁਕਸਾਨ ਕਿੱਥੋਂ ਪੂਰਾ ਕਰਨਗੇ ਯਾਰ, ਕਿੰਨਾ ਵਿਚਾਰਾ ਨੁਕਸਾਨ ਹੋ ਗਿਆ ਨਾ। ਜਗਮੋਹਨ ਬਾਈ, ਘਰ ਬਹਿ ਚੁੱਕਿਆ ਜਮਾਂ ਬਾਈ ਤੇਰਾ, ਬਹੁਤ ਨੁਕ- ਜ਼ਿਆਦਾ ਨੁਕਸਾਨ ਹੋ ਗਿਆ ਯਾਰ।
ਬਹਿ ਗਿਆ ਬਾਈ ਜਮਾਂ ਹੀ।
ਕਿੱਥੋਂ ਵਿਚਾਰਾ ਦਿਹਾੜੀਦਾਰ ਬੰਦਾ ਯਾਰ, ਕਿੱਥੋਂ ਵਿਚਾਰਾ ਪੂਰਾ ਕਰੂਗਾ ਯਾਰ, ਕਿੰਨਾ ਨੁਕਸਾਨ ਹੋਈ ਜਾਂਦਾ ਯਾਰ। ਮਾਲਕਾ ਮਾੜਾ ਜਿਹਾ ਝਾਕ ਇਹਨਾਂ ਨਾਲ ਯਾਰਾਂ ਦਾ ਨੁਕਸਾਨ ਵੇਖੋ, ਕਿੱਥੇ ਜਾਣਗੇ, ਕਿੱਥੇ ਸਮਾਨ ਆਪਦਾ ਰੱਖਣਗੇ, ਉਹ ਕੱਢੀ ਜਾਂਦੇ ਉਹ ਵੇਖ ਸਾਰਾ। ਇਹ ਪਿੰਡ ਢੀਮਾਂਵਾਲੀ ਤੇ ਮੀਂਹ ਦੇ ਕਾਰਨ ਇੰਨਾ ਨੁਕਸਾਨ ਹੋ ਚੁੱਕਿਆ। ਵੇਖੋ ਯਾਰ ਵਿਚਾਰਿਆਂ ਦਾ ਸਾਰਾ ਘਰ ਬਹਿ ਚੁੱਕਿਆ ਤੇ ਸਾਰਾ ਸਮਾਨ ਬਾਹਰ ਕੱਢ ਲਿਆ ਗਿਆ, ਵੀ ਕਦੋਂ ਵੀ ਡਿੱਗ ਸਕਦਾ ਇਹ। ਸਾਰੀਆਂ ਨੀਆਂ ਥੱਲੋਂ ਬਹਿ ਗਈਆਂ, ਬਹਿ ਗਈਆਂ ਸਰਪੰਚ ਸਾਹਿਬ।
ਉਹ ਉਹ ਬਹਿ ਗਈ, ਉਹ ਸਰਪੰਚ ਉਹ ਮਕਾਨ।
ਹਾਂ, ਉਦੋਂ ਉਹ ਦਿਖਾਤਾ ਸੀ ਮੈਂ ਸਾਰਾ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ। ਇੱਥੇ ਆਪਾਂ ਫੇਰ ਆ ਜਾਂਦੇ ਹਾਂ। ਵੇਖੋ ਇੱਥੋਂ ਬੈਠਣਾ ਸਟਾਰਟ ਹੋਇਆ ਸਾਰਾ ਵਿਚਾਰਿਆਂ ਦਾ, ਵੇਖ ਬਹਿ ਗਿਆ, ਪਾਣੀ ਥੱਲੇ ਵੜ ਚੁੱਕਿਆ। ਥੱਲੇ ਵੜ ਕੇ ਤੇ ਉਹ ਵੇਖੋ ਅੰਦਰੋਂ ਵੀ ਕਮਰਾ ਸਾਰਾ ਬਹਿ ਗਿਆ ਵਿਚਾਰਿਆਂ ਦਾ, ਕਿਉਂਕਿ ਇਹ ਘਰ ਥੋੜ੍ਹਾ ਛੱਪੜ ਦੇ ਨਾਲ ਲੱਗਦਾ ਸੀਗਾ ਤੇ ਕਿਸੇ ਨੇ ਛੱਪੜ ਦੇ ਪਾਣੀ ਦਾ ਨਿਕਾਸ ਗਾਂਹ ਨਹੀਂ ਕੀਤਾ, ਤੇ ਅੱਜ ਵਿਚਾਰਿਆਂ ਨੂੰ ਆਹ ਦਿਨ ਵੇਖਣਾ ਪੈ ਗਿਆ ਸਾਰਾ ਕੁਛ ਵਿਚਾਰਿਆਂ ਦਾ। ਕਿਹਦਾ ਚਿੱਤ ਕਰਦਾ ਬਈ ਘਰ ਛੱਡ ਕੇ ਬਾਹਰ ਜਾਣ ਨੂੰ? ਤੇ ਆਪਾਂ ਵੇਖੋ ਉਧਰ ਹੜ੍ਹ ਇੰਨੇ ਆਏ ਫਿਰਦੇ, ਉਧਰ ਕਿੱਡਾ ਨੁਕਸਾਨ ਹੋਇਆ, ਤੇ ਆਹ ਵੇਖੋ ਵਿਚਾਰੇ ਨੂੰ ਅੱਜ ਆਪਦਾ ਘਰ ਛੱਡ ਕੇ ਬਾਹਰ ਜਾਣਾ ਪਿਆ। ਕੱਲਾ ਕੱਲਾ ਸਮਾਨ ਵਿਚਾਰੇ ਚੱਕ ਕੇ ਲੈ ਗਏ ਘਰੋਂ, ਤੇ ਕੀ ਚਿੱਤ ਤੇ ਉਹਨਾਂ ਦੇ ਬੀਤਦੀ ਹੋਊਗੀ। ਵੇਖੋ ਕਿੰਨਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ, ਹਨਾ। ਤੇ ਕੋਈ ਨਹੀਂ ਇਹਨਾਂ ਦਾ ਵਾਲੀ ਵਾਰਸ ਵਿਚਾਰਿਆਂ ਦਾ ਹੁਣ।
ਸਾਰਾ ਟੂ ਜ਼ੈਡ ਇੱਧਰੋਂ ਲੈ ਕੇ ਉਹ ਸਾਰਾ ਇੱਧਰ ਸਾਰਾ ਬਹਿ ਗਿਆ ਹਨਾ ਵੀਰੇ, ਸਾਰਾ ਬਹਿ ਗਿਆ ਨਾ, ਸਾਰਾ ਬਹਿ ਚੁੱਕਿਆ ਇੱਧਰੋਂ ਸਾਰਾ ਨਾਲੋਂ ਨਾਲੋਂ ਸਾਰਾ ਬਹਿ ਗਿਆ। ਆ ਚੱਕੀ ਜਾਂਦੇ ਆ ਸਮਾਨ ਵਿਚਾਰੇ, ਕੱਢੀ ਜਾਂਦੇ ਬਾਹਰ। ਮੋਟਰਸਾਈਕਲ ਵਗੈਰਾ ਦੇ ਅੰਦਰ ਖੜੇ ਸੀ ਪਹਿਲਾਂ, ਉਹਨਾਂ ਆਇਆ ਸੀ ਨਹੀਂ ਚਲੋ ਬਾਹਲਾ ਨੁਕਸਾਨ ਹੁੰਦਾ, ਪਰ ਹੁਣ ਉਹਨਾਂ ਦਾ ਘਰ ਜਮਾ ਵਿਚਾਰਿਆਂ ਦਾ। ਆ ਵੇਖੋ ਤੇੜਾ ਛੱਡ ਗਿਆ, ਹੌਲੀ ਹੌਲੀ ਛੱਡਦਾ ਜਾਂਦਾ। ਤੇ ਇੱਕ ਇੱਧਰੋਂ ਵੀ ਛੱਡੀ ਤੇੜ, ਉਹ ਵੀ ਦਿਖਾਉਣਾ ਤੁਹਾਨੂੰ ਮਾੜਾ ਜਿਹਾ। ਆ ਵੇਖੋ, ਆ ਜਮਾ ਨਵੀਂ ਨਵੀਂ ਤੇੜ ਛੱਡ ਗਿਆ ਇੱਧਰੋਂ। ਆਹ ਆ ਹੁਣੇ ਹੁਣੇ ਛੱਡੀ ਆ ਵੇਖੋ ਇੱਧਰੋਂ ਤੇ ਉੱਧਰੋਂ ਆ ਵੀ, ਇੱਧਰੋਂ ਵੀ ਵੇਖ ਲਓ ਵਿਚਾਰਿਆਂ ਦਾ ਕਿੰਨਾ ਨੁਕਸਾਨ ਆ ਮਾਲਕਾ। ਅੱਜ ਦੇ ਟਾਈਮ 'ਚ ਬਾਈ ਘਰ ਪਾਉਣਾ, ਤੁਸੀਂ ਆਪੇ ਦੱਸੋ, ਸਾਰੇ ਭਰਾਵਾਂ ਨੂੰ ਪਤਾ ਹੀ ਅੱਜ ਦੇ ਟਾਈਮ 'ਚ ਘਰ ਪਾਉਣਾ ਬਾਈ ਕਿੰਨਾ ਔਖਾ, ਕਿੰਨਾ ਔਖਾ ਬਾਈ ਦੱਸੋ, ਬਹੁਤ ਔਖਾ ਨਾ। ਬਾਕੀ ਇਹ ਕੋਈ ਸਰਦੇ ਵਰਦੇ ਬੰਦੇ ਨਹੀਂ ਹੈ ਵੀ, ਦਿਹਾੜੀਦਾਰ ਬੰਦੇ ਆ, ਦਿਹਾੜੀਦਾਰ ਬੰਦੇ ਆ ਨਾ ਬਾਈ, ਕਿੰਨਾ ਔਖਾ ਹੋ ਜਾਂਦਾ ਯਾਰ ਹਨਾ। ਤੇ ਮਾਲਕ ਇਹੋ ਜਿਹਾ ਦਿਨ ਬਾਈ ਕਿਸੇ ਤੇ ਲਿਆਵੇ ਨਾ, ਪਤਾ ਨਹੀਂ ਹਨਾ। ਹਾਂ, ਤੇ ਵਿਚਾਰਿਆਂ ਦਾ ਹੁਣ ਕੌਣ ਵਾਲੀ ਵਾਰਸ ਤੇ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ ਉਹੀ ਜਾਣਦੇ ਆ ਕਿ ਵਿਚਾਰਿਆਂ ਨੇ। ਹਾਂ, ਜ਼ਰੂਰ ਮਦਦ ਕਰਿਓ, ਆਪਾਂ ਨੰਬਰ ਪਾਵਾਂਗੇ ਉਹਦੇ ਵਿੱਚ, ਨੰਬਰ ਲਿਖਾਂਗੇ ਬਾਈ ਦਾ, ਨੰਬਰ ਦੇ ਦਾਂਗੇ ਜਗਮੋਹਨ ਤੇਰਾ, ਠੀਕ ਆ।
ਹੋਈ ਵੀਰੇ ਉਹਨੇ।
ਤੇ ਜਿੰਨਾ ਹੋ ਸਕੇ ਭਰਾ ਪਤਾ ਨੇ ਮਦਦ ਕਰਨ ਤੇ ਵੀ ਪੈਸੇ ਸਹੀ ਤੇਰੇ ਕੋਲ ਹੀ ਆਉਣ, ਪਤਾ ਨਹੀਂ ਹਨਾ। ਤੇ ਅੱਜ ਕੱਲ੍ਹ ਫਰਾਡ ਬਹੁਤ ਚੱਲੀ ਜਾਂਦਾ ਬਾਈ ਹਨਾ, ਕਿੰਨਾ ਲੁੱਟੀ ਜਾਂਦੇ ਇੱਕ ਦੂਜੇ ਨੂੰ, ਪਰ ਆਪਾਂ ਤਾਂ ਨੇ ਸਹੀ ਥਾਂ ਵਿਚਾਰੇ ਦੀ ਮਦਦ ਹੋ ਸਕੇ। ਹੁਣ ਅੱਜ ਦੇ ਟਾਈਮ 'ਚ ਬਾਈ ਘਰ ਪਾਉਣਾ ਬਹੁਤ ਜ਼ਿਆਦਾ ਔਖਾ ਯਾਰ, ਵਿਚਾਰੇ ਦਾ ਨੁਕਸਾਨ ਵੇਖੋ ਕਿੰਨਾ ਹੋ ਚੁੱਕਿਆ, ਸਾਰਾ ਘਰ ਬਹਿ ਗਿਆ। ਤੇ ਕਿਹਦਾ ਚਿੱਤ ਕਰਦਾ, ਨਿੱਕੇ ਨਿੱਕੇ ਬੱਚੇ ਯਾਰ ਅੰਦਰੋਂ ਉੱਠ ਕੇ ਬਾਹਰ ਗਏ ਯਾਰ ਹਨਾ, ਕਿੰਨਾ ਨੁਕਸਾਨ ਹੋ ਗਿਆ। ਵਾਹਿਗੁਰੂ ਵਾਹਿਗੁਰੂ, ਬਹੁਤ ਜ਼ਿਆਦਾ ਨੁਕਸਾਨ ਆ। ਆਹ ਵਿਚਾਰਾ ਜਗਮੋਹਨ ਜਿਹਦਾ ਘਰ ਸੀਗਾ ਵਿਚਾਰਾ ਉਹ ਜਾਂਦਾ, ਬਹੁਤ ਜ਼ਿਆਦਾ ਨੁਕਸਾਨ ਆ। ਵਾਹਿਗੁਰੂ।